ਪੰਜਾਬ ਦੇ ਪ੍ਰਸਿੱਧ Bodybuilder ਔਰ ਖਾਸ ਕਰਕੇ ਸਿੱਖ ਨੌਜਵਾਨ Bodybuilder ਦੇ ਤੌਰ ਤੇ ਪੰਜਾਬ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਪ੍ਰਸਿੱਧੀ ਖੱਟਣ ਵਾਲੇ ਬਿਕਰਮਜੀਤ ਸਿੰਘ, ਯਾਨੀ ਕਿ Bikki Singh ਸਾਡੇ ਨਾਲ ਨੇ, ਮੈਰਾਥਨ ਤੇ ਆਏ ਨੇ। ਬਹੁਤ ਸੋਹਣਾ ਸੁਨੇਹਾ ਦਿੱਤਾ ਇਹਨਾਂ ਨੇ ਕਿ ਅਸੀਂ ਰਨ ਫਾਰ the planet ਵੀ ਕਰਦੇ ਹਾਂ, ਰਨ ਫਾਰ ਡਰੱਗਸ ਵੀ ਕਰਦੇ ਹਾਂ, ਪਰ ਕਦੇ Run For Yourself, ਆਪਣੇ ਆਪ ਲਈ ਵੀ ਦੌੜੋ। ਭਾਜੀ, ਇਹ ਸੁਨੇਹਾ ਤੁਹਾਡਾ ਮੈਂ ਸੁਣ ਰਿਹਾ ਸੀ, ਆਪਣੇ ਆਪ ਲਈ ਦੌੜਨ ਦਾ ਸੁਨੇਹਾ, ਕੀ ਇਹਦੇ ਵਿੱਚ ਥੀਮ ਕੀ ਹੈ ਇਹਦਾ, ਮ- ਮਤਲਬ ਕਿ ਮਕਸਦ ਕੀ ਆ?
ਮਕਸਦ ਕੁਛ ਨਹੀਂ ਹੈ। ਦੇਖੋ, ਸਾਡੇ ਸਾਰਿਆਂ ਦਾ ਐਂਡ ਗੋਲ ਕੀ? ਆਪਣੇ ਆਪ ਨੂੰ ਪਛਾਣਨਾ। ਆਪਣਾ ਆਪ ਪਛਾਣਨਾ ਹੀ ਸਾਡਾ ਗੋਲ ਹੈ ਨਾ, ਕਿਉਂਕਿ ਰੱਬ ਤੇ ਅੰਦਰ ਹੀ ਵਸਦਾ। ਆਪਾਂ ਬਾਹਰ ਲੱਭੀ ਜਾਂਦੇ ਪਏ ਆ ਇੰਨੀਆਂ ਚੀਜ਼ਾਂ, ਆਪਾਂ ਕੱਪੜੇ ਕੁੱਪੜੇ ਵਧੀਆ ਪਾ ਲਏ, ਪਜਾਮੇ ਪਾ ਲਏ, ਇਹ ਪਾ ਲਏ, ਆਪਾਂ ਇੰਨਾ 'ਚ ਹੀ ਖੁਸ਼ ਹੋਈ ਜਾਂਦੇ ਪਏ ਆ। ਪਰ ਅਸਲੀ ਖੁਸ਼ੀ ਤੇ ਬੰਦੇ ਨੂੰ ਉਦੋਂ ਮਿਲਦੀ ਨਾ ਜਿਹੜਾ ਇੱਕ ਜਦ ਆਪਾਂ ਗੁਰਦੁਆਰਾ ਸਾਹਿਬ ਜਾਈਦਾ ਕਈ ਵਾਰ ਤੇ ਉੱਥੇ ਕੋਈ ਇਦਾਂ ਦੀ ਪੰਕਤੀ ਆ ਜਾਂਦੀ ਜਿਹਨੂੰ ਸੁਣ ਕੇ ਆਨੰਦ ਆ ਜਾਂਦਾ। ਇਦਾਂ ਹੀ ਵਰਕਆਊਟ ਹੈ, ਇਦਾਂ ਹੀ ਰਨਿੰਗ ਹੈ, ਇਦਾਂ ਹੀ ਕੋਈ ਪੇਂਟਿੰਗ ਹੈ, ਇਦਾਂ ਹੀ ਇਹ ਸਾਰੀਆਂ ਚੀਜ਼ਾਂ। ਜਦੋਂ ਤੁਸੀਂ ਮਨ ਇਕਾਗਰ ਕਰਕੇ ਕੋਈ ਕੰਮ ਕਰਦੇ ਪਏ ਹੋ ਨਾ, ਤੁਸੀਂ ਇੱਕ ਵੱਖਰੀ ਦੁਨੀਆ 'ਚ ਪਹੁੰਚੇ ਹੁੰਦੇ ਹੋ। ਉਦੋਂ ਅੱਖਾਂ ਖੁੱਲੀਆਂ ਹੁੰਦੀਆਂ। ਮੈਂ ਪੇਂਟਿੰਗ ਕਰਦਾ ਹੁੰਨਾ, ਪਰ ਦੁਨੀਆ ਅਲੱਗ ਹੁੰਦੀ। ਉਹ ਹੁੰਦਾ ਆਪਣੇ ਲਈ ਕਰਨਾ। ਸਾਰਿਆਂ ਨਾਲੋਂ ਰੱਬ ਨਾਲ ਕਨੈਕਟ ਕਿੱਦਾਂ ਹੋਵੋਗੇ ਜਦੋਂ ਬਾਕੀਆਂ ਨਾਲ ਡਿਸਕਨੈਕਟ ਹੋਵੋਗੇ? ਤੇ ਮੇਰੇ ਮੈਨੂੰ ਉਹ ਚੀਜ਼ ਨਾ ਆਪਣੇ ਆਪ, ਮੈਂ ਕਿਉਂਕਿ ਸਤਾਈ ਸਾਲ ਹੋ ਗਏ ਮੈਨੂੰ ਜਿਮ ਲਾਉਂਦੇ ਲਾਉਂਦੇ ਨੂੰ, ਮੈਂ ਪੈਂਤੀ ਸਾਲ ਮੇਰੀ ਉਮਰ ਹੈ, ਮੈਂ ਛੇ ਸੱਤ ਸਾਲ ਦਾ ਜਦੋਂ ਮੈਂ ਸ਼ੁਰੂ ਕਰਤਾ। ਸੋ ਮੈਂ ਚੀਜ਼ ਨਾ ਬੜੀ ਲਾਗੇ ਤੋਂ ਹੋ ਕੇ ਦੇਖੀ ਕਿ ਯਾਰ ਇਹ ਤੇ ਖੁਸ਼ੀ ਬੜੀ ਹੈ, ਕਿਉਂਕਿ ਬਾਹਰ ਤੇ ਦੁੱਖ ਹੀ ਦੁੱਖ ਹੈ ਤੇ ਸੁੱਖ ਤੇ ਮੇਰੇ ਅੰਦਰ ਹੈ ਤੇ ਮੈਂ ਬਾਹਰ ਲੱਭਣ ਡਿਆ। ਤੇ ਆਪਣੇ ਸੁਖੀ ਰਹਿਣਾ ਤੇ ਕੰਮ ਕਰੋ ਆ ਜਿਹੜੇ ਇਹ ਕੋਈ ਕਿਸੇ ਲਈ ਨਹੀਂ ਕਰਕੇ ਦੇਣਾ। ਐਦਾਂ ਦੀ ਚੀਜ਼ ਹੈ, ਕੋਈ ਕਿਸੇ ਨੂੰ ਕਰਕੇ ਨਹੀਂ ਦੇ ਸਕਦਾ। ਜਿੱਦਾਂ ਕੋਈ ਕਿਸੇ ਨੂੰ ਨਾਮ ਨਹੀਂ ਨਾ ਜਪ ਕੇ ਦੇ ਸਕਦਾ, ਉਦਾਂ ਹੀ ਕਿਸੇ ਨੂੰ ਕੋਈ ਕਰਕੇ ਨਹੀਂ ਦੇ ਸਕਦਾ। Find your own happiness.
ਅੱਜ ਅੱਜ ਦਾ ਜਿਹੜਾ ਦੌਰ ਆ, ਫੇਮ ਦਾ ਦੌਰ ਆ, ਹਰ ਕੋਈ ਪੈਸੇ ਲਈ, ਹੋਰ ਦੁਨਿਆਵੀ ਚੀਜ਼ਾਂ ਲਈ ਉਸ ਦੌੜ ਦੇ ਵਿੱਚ ਲੱਗਿਆ ਹੋਇਆ ਹੈਗਾ। ਹਰ ਇੱਕ ਬੰਦੇ ਨੂੰ ਇਹ ਆ ਵੀ ਮੈਂ ਆਹ ਵੀ ਪ੍ਰਾਪਤ ਕਰਾਂ, ਆਹ ਵੀ ਪ੍ਰਾਪਤ ਕਰਾਂ। ਉਹਦੇ ਵਿੱਚ ਉਹ ਜਿਵੇਂ ਤੁਸੀਂ ਗੱਲ ਕਹੀ ਵੀ ਆਪਣੇ ਅੰਦਰ ਦੀਆਂ ਚੀਜ਼ਾਂ ਨੂੰ ਉਹ ਲੱਭਣੀਆਂ ਬੰਦ ਕਰ ਗਿਆ ਜਾਂ ਉਹਨਾਂ ਨੇ ਮਨਫੀ ਕਰਤੀਆਂ ਜ਼ਿੰਦਗੀ ਚੋਂ। ਸਾਡੇ ਅੰਦਰ ਹੈ ਕੀ ਯਾਰ, ਹੈ ਨਾ? ਅਸੀਂ ਮੋਬਾਈਲ ਦੇ ਹੋਰ ਡਿਵਾਈਸ ਦੇ ਅਸੀਂ ਜਿਹੜੇ ਹੈਗੇ ਆ ਕੈਦੀ ਬਣ ਕੇ ਰਹਿ ਗਏ, ਉਹਨਾਂ ਬਿਨਾਂ ਰਹਿ ਨਹੀਂ ਸਕਦੇ ਹਾਂ। ਅ, ਇਹ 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 ਜਿਹੜੀ ਦੌੜ ਆ, ਇਸ ਦੌੜ ਨੇ ਕਿੰਨਾ ਕੁ ਨੁਕਸਾਨ ਕਰਤਾ ਇੱਕ ਬੰਦੇ ਦਾ, ਮਨੁੱਖ ਦਾ?
ਦੇਖੋ, ਸਾਡਾ ਵੀ ਤਾਂ ਹੁੰਦਾ ਵੀ ਆਪਾਂ ਵੀ ਤਾਂ ਇਹ ਦੌੜ 'ਚ ਫਸੇ ਆ, ਤੁਸੀਂ, ਮੈਂ, ਆਪਾਂ ਸਾਰੇ ਦੌੜ 'ਚ ਫਸੇ ਆ ਜੀ। ਸਾਰਿਆਂ ਨਾਲੋਂ ਵੱਡੀ ਚੀਜ਼ ਹੈ ਅਵੇਅਰਨੈਸ, ਕਿ ਪਹਿਲੇ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਮੈਂ ਫਸੇ ਆ। ਕਈਆਂ ਨੂੰ ਲੱਗਦਾ ਹੀ ਨਹੀਂ ਪਿਆ ਕਿ ਮੈਂ ਫਸੇ ਆ, ਉਹ ਕਹਿੰਦੇ ਜ਼ਿੰਦਗੀ ਹੈ।
ਜ਼ਿੰਦਗੀ ਆ।
ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਕੱਲ ਦੀ ਗੱਲ ਦੱਸਦਾ। ਕੱਲ ਮੈਂ ਕਿਤੇ ਗਿਆ ਸੀ ਜ਼ਰੂਰੀ ਤੇ ਮੈਨੂੰ ਟਾਈਮ ਨਹੀਂ ਸੀ, ਸੋ ਮੈਨੂੰ ਡੋਸਾ ਖਾਣਾ ਪਿਆ। ਉਹਦੇ ਬਾਅਦ 'ਚ ਫਿਰ ਆਪਾਂ ਲੰਚ ਤੇ ਲੰਚ ਤੇ ਮੈਨੂੰ ਇਦਾਂ ਦੇ ਕੁਝ ਖਾਣਾ ਪਿਆ। ਮੈਨੂੰ ਫੀਲ ਮੈਨੂੰ ਫੀਲ ਨਹੀਂ ਹੁੰਦਾ ਪਿਆ ਕਿ ਮੈਂ ਮੈਂ ਆ।
ਤੇ ਲੋਕੀ ਜਿਹੜਾ ਜੰਕ ਐਵਰੀਡੇ ਖਾਂਦੇ ਪਏ ਨੇ, ਮੈਨੂੰ ਐ ਨਹੀਂ ਸਮਝ ਆਉਂਦੀ ਉਹ ਜਿੰਦੇ ਕਿੱਦਾਂ ਪਏ ਨੇ।
ਹੂੰ
ਉਹਨਾਂ ਨੂੰ ਆਪਣਾ ਸੌ ਪਰਸੈਂਟ ਪਤਾ ਹੀ ਨਹੀਂ। ਉਹਦਾ ਢਿੱਡ ਖਰਾਬ ਹੀ ਹੋਇਆ ਰਹਿੰਦਾ। ਜਿਹਦਾ ਢਿੱਡ ਖਰਾਬ, ਉਹਦਾ ਸਿਰ ਨਹੀਂ ਚੱਲਣਾ, ਦਿਮਾਗ ਨਹੀਂ ਚੱਲਣਾ ਜੀ। ਦਿਮਾਗ ਆ ਏ ਪਹਿਲਾ, ਦੂਜਾ ਦਿਮਾਗ ਆ ਏ।
ਹੂੰ
ਇਹਦੀ ਟੇਕ ਕੇਅਰ ਕਰੋਗੇ ਤੇ ਇਹਦੀ ਟੇਕ ਕੇਅਰ ਹੋਏਗੀ। ਤੇ ਇਹਦੇ ਤੋਂ ਬਚਣ ਦਾ ਇੱਕ ਤਰੀਕਾ ਸਾਰਿਆਂ ਨਾਲੋਂ ਵੱਡਾ ਅਵੇਅਰਨੈਸ। ਪਹਿਲੇ ਅਵੇਅਰ ਹੋਵੋ ਕਿ ਮੇਰੀ ਗਲਤੀ ਕੀ ਹੈ। ਆਪਾਂ ਸਾਰੇ, ਮੈਂ ਬੜੀਆਂ ਗਲਤੀਆਂ ਕਰਦਾ ਜੀ।
ਬਿਲਕੁਲ।
ਮੈਂ ਅੱਜ ਦੀ ਡੇਟ 'ਚ ਮੈਂ ਹੁਣ ਵੀ ਸੌ ਕਰਤੀਆਂ ਹੋਣੀਆਂ ਸਵੇਰੇ ਤੇ ਸਵੇਰੇ, ਪਰ ਮੈਨੂੰ ਪਤਾ ਉਹ ਗਲਤੀਆਂ ਦਾ ਤੇ ਮੈਨੂੰ ਪਤਾ ਮੈਂ ਉਹਨੂੰ ਫਿਕਸ ਕਿੱਦਾਂ ਕਰਨਾ। ਸੋ ਸਾਰਿਆਂ ਨਾਲੋਂ ਪਹਿਲੇ ਬੀ ਅਵੇਅਰ। ਤੇ ਮੈਂ ਤਾਂ ਇਹੀ ਸੁਨੇਹਾ ਦੇਣਾ ਚਾਹਾਂਗਾ ਕਿ ਕਿਸੇ ਵੱਲ ਦੇਖ ਕੇ ਨਾ ਕਰੋ ਕਿ ਹਾਂ ਵੀ ਵਿੱਕੀ ਕਰਦਾ ਪਿਆ ਤੇ ਸਹੀ ਹੋ ਗਿਆ। ਫਾਈਂਡ, ਆਪਣਾ ਦਿਮਾਗ ਲਾਓ, ਯੂਜ਼ ਕਰੋ ਤੇ find out what's wrong, what's right। ਜੋ ਵਿੱਕੀ ਕਰਦਾ ਪਿਆ, ਤੁਸੀਂ ਆਪਣੇ ਘਰਦਿਆਂ ਨਾਲ ਬਹਿ ਕੇ ਕਰ ਸਕਦੇ ਹੋ, ਘਰਦਿਆਂ ਨਾਲ ਬਹਿ ਕੇ ਦੇਖ ਸਕਦੇ ਹੋ, ਘਰਦਿਆਂ 'ਚ ਬਹਿ ਕੇ ਸੁਣ ਸਕਦੇ ਹੋ, ਕਰ ਸਕਦੇ ਹੋ, ਗੋ ਅਹੈਡ, ਆਪਣੇ ਬੱਚਿਆਂ ਨੂੰ ਵੀ ਉਹ ਚੀਜ਼ ਕਹੋ। ਨਹੀਂ ਕਰ ਸਕਦੇ ਤੇ ਵਿੱਕੀ ਦੀ ਵੀ ਕੋਈ ਗੱਲ ਨਾ ਸੁਣਿਓ।
ਅ, ਜਦੋਂ ਬਾਡੀ ਬਿਲਡਿੰਗ 'ਚ ਆਏ, ਕਿਵੇਂ ਸ਼ੌਂਕ ਇਹ ਮਨ 'ਚ ਪਨਪਿਆ ਵੀ ਯਾਰ ਮੈਂ ਇਸ ਗੇਮ 'ਚ ਜਾਣਾ, ਬਾਡੀ ਬਿਲਡਰ ਬਣਨਾ?
ਦੇਖੋ ਜੀ, ਸਾਡੇ ਤੁਸੀਂ ਸਾਡੇ ਵੱਡੇ ਵਡੇਰੇ ਦੇਖੋ ਜੀ, ਹਰੀ ਸਿੰਘ ਨਲੂਆ, ਅਕਾਲੀ ਬਾਬਾ ਫੂਲਾ ਸਿੰਘ, ਜੱਸਾ ਸਿੰਘ ਆਹਲੂਵਾਲੀਆ, ਚੜ੍ਹਤ ਸਿੰਘ, ਆਪਣੇ ਗੁਰੂ ਗੋਬਿੰਦ ਸਿੰਘ ਜੀ ਸਾਡੇ ਹੀ ਸੀ, ਉਹ ਸਾਡੇ ਵੱਡੇ ਸੀ।
ਕੀ ਬਾਤ ਹੈ। ਬਿਲਕੁਲ।
ਭਾਈ ਮਨੀ ਸਿੰਘ ਜੀ, ਇਹ ਸਾਰੇ ਸਾਡੇ ਵੱਡੇ ਸੀ। ਉਹ ਲੜੇ ਤੇ ਆਪਾਂ ਕਿੱਦਾਂ ਲੜੀਏ?
ਹੂੰ
ਇਹ ਲੜਾਈ ਹੈ ਜੀ। ਉਹ ਉਹਨਾਂ ਦਾ ਟਾਈਮ ਉਹ ਸੀ ਕਿ ਉਹਨਾਂ ਨੂੰ ਬਾਹਰ ਲੜਨਾ ਸੀ, ਸਿਹਤ ਬਣਾਉਣੀ, ਸਾਰਾ ਕੁਝ। ਹੁਣ ਹੁਣ ਇਦਾਂ ਟਾਈਮ ਸਾਨੂੰ ਆਪਣੇ ਮਨ ਨਾਲ ਲੜਨਾ।
ਹੂੰ
ਕਿਹਦਾ ਮਨ ਨਹੀਂ ਕਰਦਾ, ਕਿਹਦਾ ਮਨ ਨਹੀਂ ਕਰਦਾ ਪੀਜ਼ਾ ਨਾ ਖਾਵਾਂ, ਬਰਗਰ ਨਾ ਖਾਵਾਂ? ਲੜਨਾ ਬਸ ਜੀ। ਤੇ ਜਿਹੜਾ ਜ਼ੋਰ ਲਾਉਣ ਵਾਲਾ, ਉਹ ਤੇ ਸਾਡੇ ਗੁਰੂਆਂ ਨੇ ਸਾਡੇ ਖੂਨ 'ਚ ਹੀ ਭਰ ਦਿੱਤਾ ਨਾ। ਆਪਾਂ ਨੂੰ ਜ਼ੋਰ ਲਾਣਾ ਜਿੱਧਰ ਮਰਜ਼ੀ ਲਾਈਏ। ਤੇ ਮੇਰੇ ਮੈਨੂੰ I'm very lucky, I'm very blessed। ਮਹਾਰਾਜ ਦੀ ਬੜੀ ਕਿਰਪਾ ਹੈ ਕਿ ਮੈਂ ਸ਼ੁਰੂ ਤੋਂ ਹੀ, ਮੈਂ ਬਾਬਾ ਜੀ ਦੂਜੀ ਕਲਾਸ ਸੀ ਜਦੋਂ ਮੈਂ ਜਿਮ ਲਾਉਣਾ ਪਿਆ।
ਕੀ ਬਾਤ।
ਠੀਕ ਹੈ ਜੀ। ਤੇ ਮੈਂ ਸਰਬ ਲੋਹ ਮਹਾਰਾਜ ਲੋਹੇ 'ਚ ਹੀ ਰਹੇ ਆ ਤੇ ਲੋਹੇ 'ਚ ਹੀ ਵੱਡੇ ਹੋਏ ਆ। ਤੇ ਮੈਂ ਕਹਿੰਦਾ ਭਾਈ ਮੈਂ ਹੋਰ ਕੁਝ ਮੰਗ ਹੀ ਨਹੀਂ ਸਕਦਾ ਜ਼ਿੰਦਗੀ ਤੋਂ, ਮੇਰੇ ਕੋਲ ਬੜਾ ਕੁਛ ਹੈ।
ਇੱਕ ਇੱਕ ਮੇਰੇ ਹੋਰ ਜ਼ਿਹਨ ਦੇ ਵਿੱਚ ਸਵਾਲ ਆ ਗਿਆ, ਜਦੋਂ ਬਾਡੀ ਬਿਲਡਰ ਬਣਨਾ ਜਾਂ ਜਿੰਮ ਲਾਉਣਾ ਤਾਂ ਅ, ਬਹੁਤ ਜ਼ਿਆਦਾ ਖੁਰਾਕ ਦੀ ਜ਼ਰੂਰਤ ਪੈਂਦੀ ਆ।
ਹਾਂਜੀ,
ਬਹੁਤ ਸਾਰੇ ਲੋਕ ਇਹ ਤੁਹਾਨੂੰ ਐਡਵਾਈਸ ਦਿੰਦੇ ਆ ਵੀ ਯਾਰ ਨੌਨ ਵੈਜ ਖਾਓ, ਚਿਕਨ ਖਾਓ, ਮਟਨ ਖਾਓ, ਫਿਸ਼ ਖਾਓ, ਹੋਰ ਬਹੁਤ ਕੁਝ। ਨੌਨ ਵੈਜ ਬਿਨਾਂ ਕਹਿੰਦੇ ਆ ਬਾਡੀ ਨਹੀਂ ਬਣਦੀ। ਤੁਸੀਂ ਸਿੱਖੀ ਸਰੂਪ ਚੋਂ, ਸਪਤ ਸੂਰ ਤੋਂ, ਅ, ਕਦੇ ਮਤਲਬ ਕਿ ਕਿਸੇ ਨੇ ਤੁਹਾਨੂੰ ਇਸ ਤਰ੍ਹਾਂ ਉਹ ਕੀਤਾ ਹੋਵੇ ਵੀ ਤੁਸੀਂ ਵੀ ਇੱਕ ਐਗਜ਼ਾਮਪਲ ਹੋ ਵੀ ਨੌਨ ਵੈਜ ਖਾਏ ਬਿਨਾਂ ਵੀ ਬਾਡੀ ਬਿਲਡਰ ਬਣਿਆ ਜਾ ਸਕਦਾ ਹੈ?
ਦੇਖੋ, ਪਹਿਲੀ ਚੀਜ਼ ਤੇ ਹੈ ਕਿ ਮੈਂ ਨਾਨ ਵੈਜ ਆਪਣੀ ਹੈਲਥ ਵਾਸਤੇ ਨਹੀਂ ਖਾਂਦਾ, ਰਿਲੀਜਨ ਵਾਸਤੇ ਇਹਦਾ ਮੈਂ ਕੋਈ ਲੈਣ ਦੇਣ ਨਹੀਂ, ਕਿਉਂਕਿ ਖਾਣਾ ਨਾ ਖਾਣਾ ਇਹ ਕਰਮ ਨੇ, ਇਹ ਸਾਡੇ ਆਪਣੇ ਆਪਣੇ ਕਰਮ ਨੇ।
ਹੂੰ
ਪਰ ਜੇ ਤੁਸੀਂ ਕਹਿੰਦੇ ਪਏ ਹੋ ਕਿ ਜੇ ਮੈਂ ਬਾਡੀ ਵਾਸਤੇ ਨਾਨ ਵੈਜ ਖਾਣਾ ਪਿਆ, ਦੈਟ ਮੀਨ ਕਿ ਮੈਂ ਆਪਣੇ ਲਈ ਖਾਣਾ ਪਿਆ। ਮੈਂ ਨਹੀਂ ਕਹਿ ਸਕਦਾ ਕਿ ਮੈਨੂੰ ਖਾਣਾ ਪੈਂਦਾ ਜੀ। ਬਾਡੀ ਬਿਲਡਿੰਗ ਮੈਨੂੰ ਆਪਣੇ ਲਈ ਕਰਦਾ ਪਿਆ ਨਾ ਮੈਂ, ਕਿ ਮੈਂ ਕਰਾਂ, ਮੈਨੂੰ ਲੋਕੀ ਜਾਣਨ, ਮੇਰੇ ਪੈਸੇ ਬਣੇ, ਮੇਰਾ ਆਹ ਹੋਏ, ਮੇਰਾ ਉਹ ਹੋਏ।
ਹੂੰ
ਮੈਂ ਆਪਣੇ ਲਈ ਕਰਨਾ ਪਿਆ, ਮੈਂ ਮਤਲਬ ਹੀ ਹਾਂ।
ਹੂੰ ਹੂੰ ਬਿਲਕੁਲ।
ਸਮਝਦੇ ਪਏ ਤੁਸੀਂ ਮੇਰਾ ਪੁਆਇੰਟ? ਹੁਣ ਇਦਾਂ ਹੀ ਵੈਜ ਖਾਣਾ ਨੂੰ ਇਹ ਤਾਂ ਕਰਮ ਨੇ ਜੀ, ਹਰ ਇੱਕ ਨੇ ਆਪਣੇ ਭੁਗਤਾਨ ਕਰਨੇ ਨੇ।
ਹੂੰ
ਆਪਾਂ ਕੱਲਾ ਨੋਨ ਉਹੀ ਮਾਸ ਮਾਸ ਕੇ ਮੂਰਖ ਝਗੜੇ ਗਿਆਨ ਧਿਆਨ ਨਾ ਜਾਣੇ। ਗਿਆਨ ਦੀ ਗੱਲ ਤੇ ਹੈ ਹੀ ਨਹੀਂ, ਇਹ ਜੀ ਬਸਿਆ ਮਾਸ ਖਾਣਾ ਕਿ ਨਹੀਂ, ਇਹ ਤਾਂ ਕਰਮ ਨੇ, ਮੈਂ ਭੁਗਤ ਲਾਂਗਾ। ਜੇ ਮੈਂ ਖਾਣਾ ਪਿਆ, ਮੈਂ ਭੁਗਤ ਲਾਂਗਾ। ਕੋਈ ਕੌਣ ਹੁੰਦਾ ਮੈਨੂੰ ਰੋਕਣ ਵਾਲਾ?
ਹੂੰ
ਜੇ ਮਾਸ ਖਾਣਾ ਗਲਤ ਹੈ, ਰੱਬ ਨੇ ਕਿਹਾ ਨਾ ਗਲਤ ਹੈ, ਮੈਂ ਆਪ ਹੀ ਭੁਗਤ ਲਾਂਗਾ, ਜੇ ਮੈਂ ਨਹੀਂ ਖਾਂਦਾ ਪਿਆ ਮੈਂ ਆਪ ਹੀ ਭੁਗਤ ਲਾਂਗਾ।
ਹੂੰ ਹੂੰ ਹੂੰ
ਉਹ ਇਹਦੀ ਗੱਲ ਹੀ ਨਹੀਂ ਹੋਣੀ ਚਾਹੀਦੀ। ਗੱਲ ਹੋਣੀ ਚਾਹੀਦੀ ਆਪਣੇ ਜਿਹੜੇ ਅ, ਦਿਮਾਗ ਵਿੱਚ ਸਾਡੇ ਗੁਰੂ ਗੋਬਿੰਦ ਸਿੰਘ ਜੀ ਤੇ ਔਰੰਗਜ਼ੇਬ ਬੈਠੇ ਨੇ ਨਾ, ਦੋ ਲੜਾਈਆਂ 'ਚ ਮਾੜੀ ਸੋਚ ਚੰਗੀ ਸੋਚ ਬੈਠੀ। ਗੁਰੂ ਗੋਬਿੰਦ ਸਿੰਘ ਜੀ ਚੰਗੀ ਸੋਚ, ਔਰੰਗਜ਼ੇਬ ਮਾੜੀ। ਜਿਹੜੇ ਦਿਮਾਗ 'ਚ ਆੜੀ ਸੋਚਾਂ ਬੈਠੀ ਆ, ਮਨ 'ਚ ਸੋਚਾਂ ਬੈਠੀ ਆ, ਉਹਨੂੰ ਮਾਰਨਾ ਖੇਡ ਹੋਣੀ ਚਾਹੀਦੀ। ਆਪਾਂ ਮਾਸ ਮਾਸ 'ਤੇ ਫਸੇ ਆ। ਪਹਿਲੇ ਆਪਣੇ ਮਾਈਂਡ ਕਲੀਅਰ ਕਰੀਏ ਬਾਬਾ ਜੀ, ਚੰਗੇ ਚੰਗੇ ਕੰਮ ਕਰੀਏ, ਇਦਾਂ ਦੀ ਚੀਜ਼ਾਂ ਨਾਲ ਜੁੜੀਏ, ਆਪਣੇ ਆਪ ਨੂੰ ਆਪਾਂ ਡੀਟੌਕਸ ਆਹ ਹੁੰਦੀ ਡੀਟੌਕਸ। ਲੋਕੀ ਕਹਿੰਦੇ ਨਿੰਬੂ ਕਰ ਲਓ, ਆਹ ਕਰ ਲਓ, ਦੋ ਚੁੰਡੀਆਂ ਆਹ ਪਾ ਲਓ, ਚਾਰ ਚੁੰਡੀਆਂ ਉਹ ਪਾ ਲਓ, ਡੀਟੌਕਸ ਹੋ ਜਾਏਗੀ। ਨਹੀਂ, ਇੱਥੋਂ ਡੀਟੌਕਸ, ਇੱਥੋਂ ਡੀਟੌਕਸ, ਸਾਰਾ ਡੀਟੌਕਸ।
ਸੋ ਅਖੀਰ 'ਚ ਇੱਕ ਮੈਸੇਜ ਨੌਜਵਾਨਾਂ ਨੂੰ, ਮੈਰਾਥਨ ਤੇ ਆਏ ਹੋ, ਬਹੁਤ ਸਾਰੇ ਅ, ਤੁਹਾਡੇ ਫੋਲੋਅਰ ਹੋਣਗੇ, ਫੈਨਸ ਹੋਣਗੇ, ਤੁਹਾਡੇ ਵਰਗੇ ਬਣਨਾ ਚਾਹੁੰਦੇ ਹੋਣੇ ਆ, ਉਹਨਾਂ ਲਈ ਕੁਝ?
ਰੱਬ ਦਾ ਨਾਂ ਲਿਆ ਕਰੋ ਤੇ ਅਰਦਾਸਾਂ ਕਰਿਆ ਕਰੋ, ਇਸ ਤੋਂ ਤੇ ਕੁਝ ਨਹੀਂ ਹੈਗਾ ਜੀ। ਜਿੱਥੇ ਮਰਜ਼ੀ ਭੱਜ ਲਓ, ਕੰਮ ਦੋ ਹੀ ਕਰਨੇ ਪੈਣੇ, ਨਾਮ ਜਪਣਾ ਪੈਣਾ ਤੇ ਸੇਵਾ ਕਰਨੀ ਪੈਣੀ। ਆ ਜਨਮ 'ਚ ਕਰ ਲਓ ਚਾਹੇ ਸੌ ਜਨਮ ਬਾਅਦ ਕਰ ਲਓ, ਇਸ ਤੋਂ ਬਿਨਾਂ ਛੁਟਕਾਰਾ ਨਹੀਂ ਹੈਗਾ।
ਬਹੁਤ ਸ਼ੁਕਰੀਆ ਭਾਜੀ, ਬਹੁਤ ਖੁਸ਼ੀ ਹੋਈ ਤੁਹਾਨੂੰ ਮਿਲ ਕੇ ਔਰ ਗੱਲਾਂ ਕਰਕੇ ਬਹੁਤ ਚੰਗਾ ਲੱਗਿਆ, ਬਹੁਤ ਧੰਨਵਾਦ।